ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਭਾਈ, ਅੱਜ ਮੱਸਿਆ ਦਾ ਪਵਿੱਤਰ ਦਿਹਾੜਾ ਹੈਗਾ। ਮੱਸਿਆ ਦੇ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਅੱਜ ਸੰਗਤਾਂ ਗੁਰਸਾਗਰ ਮਸਤੂਆਣਾ ਸਾਹਿਬ ਵਿਖੇ ਨਤਮਸਤਕ ਹੋ ਰਹੀਆਂ ਨੇ ਭਾਈ। ਤੇ ਸੰਤ ਅਤਰ ਸਿੰਘ ਜੀ ਦੇ ਵੱਲੋਂ ਸਥਾਪਿਤ ਕੀਤਾ ਗਿਆ ਇਹ ਸਥਾਨ ਬਹੁਤ ਚੜ੍ਹਦੀ ਕਲਾ ਦੇ ਵਿੱਚ ਚੱਲ ਰਿਹਾ ਹੈ, ਜਿੱਥੇ ਗੁਰਮਤਿ ਵਿਦਿਆਲਾ ਚੱਲ ਰਿਹਾ ਹੈ, ਅਕੈਡਮੀ ਕਾਲਜ ਬਹੁਤ ਕੁਝ ਚੱਲ ਰਿਹਾ ਹੈ ਤੇ ਵਿੱਦਿਆ ਦੇ ਪ੍ਰ- ਪ੍ਰਤੀ ਬਹੁਤ ਵਧੀਆ ਸਮਾਜ ਦੀ ਸੇਵਾ ਚੱਲ ਰਹੀ ਹੈ ਭਾਈ। ਮੈਂ ਉਹਨਾਂ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਵੀ ਭਾਈ, ਚਾਰ ਅੱਖਰ ਪੜ੍ਹ ਕੇ ਐਵੇਂ ਨਹੀਂ ਸੰਤਾਂ ਮਹਾਂਪੁਰਸ਼ਾਂ ਦੇ ਖਿਲਾਫ ਬੋਲੀਦਾ। ਜਿਹੜੇ ਲੋਕ ਸੰਤ ਅਤਰ ਸਿੰਘ ਦੇ ਜਾਂ ਹੋਰ ਸੰਤਾਂ ਮਹਾਂਪੁਰਸ਼ਾਂ ਦੇ ਖਿਲਾਫ ਬੋਲਦੇ ਹੁੰਦੇ ਨੇ ਨਾ, ਚਾਰ ਅੱਖਰ ਪੜ੍ਹ ਕੇ ਮੈਂ ਪ੍ਰੋਫੈਸਰ ਬਣ ਗਿਆ, ਫਲਾਣਾ ਬਣ ਗਿਆ। ਆਹ ਦੇਖੋ ਭਾਈ, ਹਰ ਮਹੀਨੇ ਐ ਰੌਣਕਾਂ ਲੱਗਦੀਆਂ ਨੇ ਉਹਨਾਂ ਦੇ ਸਥਾਪਿਤ ਕੀਤੇ ਸਥਾਨਾਂ ਤੇ। ਜਿਹੜੇ ਤੁਸੀਂ ਇਹਨਾਂ ਦੇ ਖਿਲਾਫ ਬੋਲਦੇ ਹੋ ਨਾ ਸੰਤਾਂ ਦੇ, ਤੁਸੀਂ ਹਰ ਮਹੀਨੇ ਸੌ ਬੰਦਾ ਇਕੱਠਾ ਕਰਕੇ ਦਿਖਾਓ, ਸਵਾਦ ਤਾਂ ਫੇਰ ਹੈ। ਕਿਸੇ ਨੇ ਕਿਤਾਬ ਲਿਖਤੀ ਸੰਤਾਂ ਦੇ ਖਿਲਾਫ, ਕਿਸੇ ਨੇ ਵੀਡੀਓ ਪਾਤੀ, ਕਿਸੇ ਨੇ ਕੁਛ ਕਰਤਾ। ਇਹ ਕੁੱਤਾ ਭਕਾਈ ਆਪਦੀ ਬੰਦ ਕਰੋ ਭਾਈ। ਸੰਤਾਂ ਮਹਾਂਪੁਰਸ਼ਾਂ ਦੇ ਸਥਾਨਾਂ ਤੇ ਇੱਕ ਜਗ੍ਹਾ ਨਹੀਂ, ਚੀਮਾ ਸਾਹਿਬ ਵੀ ਰੌਣਕ ਲੱਗੀ ਹੋਊ, ਬੜੂ ਸਾਹਿਬ ਵੀ ਰੌਣਕ ਲੱਗੀ ਹੋਊ, ਹੋਰ ਕਿੰਨੇ ਸੈਂਕੜੇ ਗੁਰਦੁਆਰੇ ਨੇ ਸੰਤਾਂ ਦੇ ਨਾਂ ਤੇ ਬਣੇ ਹੋਏ ਆ। ਜਿਹੜੇ ਪੁੱਠਾ ਸਿੱਧਾ ਜਿਹਾ ਬੋਲਦੇ ਹੋ, ਆਪਦਾ ਤੁਸੀਂ ਸੁਧਾਰ ਲਓ ਆਪਦੇ ਆਪ ਨੂੰ ਭਾਈ, ਚੰਗੇ ਰਹੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।